ਹਾਂਜੀ ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਤਾਂ ਸਭ ਦਾ ਸਵਾਗਤ ਕਰਦਾ ਹਾਂ ਅੱਜ ਦੀ ਵੀਡੀਓ ਵਿੱਚ। ਅੱਜ ਦੀ ਵੀਡੀਓ ਵਿੱਚ ਤੁਹਾਡੇ ਵਾਸਤੇ ਲੈ ਕੇ ਆ ਚੁੱਕੇ ਹਾਂ ਰੇਲਵੇ ਸਟੇਸ਼ਨ ਦਾ ਦ੍ਰਿਸ਼। ਤਾਂ ਕਈ ਬੱਚਿਆਂ ਦੀ ਇਹ video demand C, that's why ਆਪਾਂ ਇਹ ਵੀਡੀਓ ਲੈ ਕੇ ਆਏ ਹਾਂ। ਇਸ ਤਰ੍ਹਾਂ ਹੀ ਜੇ ਤੁਹਾਡੀ ਕੋਈ ਡਿਮਾਂਡ ਹੋਵੇ ਤਾਂ ਤੁਸੀਂ ਵੀ ਉਸ ਦੀ ਪੂਰਤੀ ਕਰਾ ਸਕਦੇ ਹੋ ਕਮੈਂਟ ਵਿੱਚ ਸਾਨੂੰ ਦੱਸ ਕੇ, ਠੀਕ ਹੈ। ਲਾਈਕ ਕਰ ਦਿਓ ਇਸ ਵੀਡੀਓ ਨੂੰ, ਸਬਸਕ੍ਰਾਈਬ ਕਰ ਦਿਓ ਸਾਡੇ ਚੈਨਲ ਨੂੰ ਅਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਇਸ ਤਰ੍ਹਾਂ ਦੀ ਵੀਡੀਓਜ਼ ਤੁਹਾਡੇ ਵਾਸਤੇ ਆਉਂਦੀਆਂ ਹੀ ਰਹਿਣਗੀਆਂ। ਸ਼ੁਰੂ ਕਰਦੇ ਹਾਂ। ਰੇਲਵੇ ਸਟੇਸ਼ਨ ਤੇ ਹਮੇਸ਼ਾ ਰੌਣਕ, ਤੇਜ਼ੀ, ਭੀੜ ਅਤੇ ਰੌਲੇ ਰੱਪੇ ਨਾਲ ਭਰਿਆ ਰਹਿੰਦਾ ਹੈ। ਸਵੇਰ ਤੋਂ ਰਾਤ ਤੱਕ ਗੱਡੀਆਂ ਅਤੇ ਮੁਸਾਫਿਰਾਂ ਦਾ ਲਗਾਤਾਰ ਆਉਣਾ ਜਾਣਾ ਲੱਗਿਆ ਰਹਿੰਦਾ ਹੈ। ਸਟੇਸ਼ਨ ਦੇ ਬਾਹਰ ਸਕੂਟਰਾਂ, ਕਾਰਾਂ ਅਤੇ ਰਿਕਸ਼ਿਆਂ ਦੀਆਂ ਕਤਾਰਾਂ ਹੁੰਦੀਆਂ ਹਨ। ਗੱਡੀਆਂ ਤੋਂ ਉਤਰ ਕੇ ਮੁਸਾਫਿਰ ਰਿਕਸ਼ਿਆਂ ਵੱਲ ਵੱਧਦੇ ਹਨ। ਟਿਕਟ ਖਿੜਕੀ 'ਤੇ ਲੋਕਾਂ ਦੀ ਭੀੜ ਹੁੰਦੀ ਹੈ। ਲੋਕ ਕਤਾਰ ਵਿੱਚ ਖੜ੍ਹ ਕੇ ਟਿਕਟ ਖਰੀਦਦੇ ਹਨ। ਪੁੱਛਗਿੱਛ ਵਾਲੀ ਖਿੜਕੀ 'ਤੇ ਵੀ ਲੋਕਾਂ ਦੀ ਭੀੜ ਹੁੰਦੀ ਹੈ। ਹਰ ਸਟੇਸ਼ਨ 'ਤੇ ਕਈ ਕਈ ਪਲੇਟਫਾਰਮ ਹੁੰਦੇ ਹਨ। ਅਲੱਗ ਅਲੱਗ ਰੇਲ ਗੱਡੀਆਂ ਅਲੱਗ ਅਲੱਗ ਪਲੇਟਫਾਰਮ 'ਤੇ ਆਉਂਦੀਆਂ ਹਨ। ਪਲੇਟਫਾਰਮ 'ਤੇ ਸਾਰਾ ਦਿਨ ਰੌਣਕ ਰਹਿੰਦੀ ਹੈ। ਚਾਹ, ਬਿਸਕੁਟ, ਪਾਨ ਅਤੇ ਖਾਣ ਪੀਣ ਵਾਲੀਆਂ ਸਟਾਲਾਂ 'ਤੇ ਆਵਾਜ਼ਾਂ ਦੇ ਰਹੇ ਹੁੰਦੇ ਹਨ। ਕੁਲੀਆਂ ਦੇ ਸਿਰ 'ਤੇ ਸਮਾਨ ਲੱਦਿਆ ਹੁੰਦਾ ਹੈ। ਗੱਡੀ ਦੇ ਆਉਣ 'ਤੇ ਉਤਰਨ ਅਤੇ ਚੜ੍ਹਨ ਵਾਲਿਆਂ ਨੂੰ ਕਾਹਲੀ ਹੁੰਦੀ ਹੈ। ਥੋੜ੍ਹੀ ਥੋੜ੍ਹੀ ਦੇਰ ਬਾਅਦ ਗੱਡੀਆਂ ਦੇ ਆਉਣ ਬਾਰੇ ਦੱਸਿਆ ਜਾਂਦਾ ਹੈ। ਰੇਲਵੇ ਸਟੇਸ਼ਨ ਦਾ ਦ੍ਰਿਸ਼ ਕਿਸੇ ਮੇਲੇ ਤੋਂ ਘੱਟ ਨਹੀਂ। ਤਾਂ ਹਾਂਜੀ ਪਿਆਰੇ ਬੱਚਿਓ, ਅੱਜ ਦੀ ਵੀਡੀਓ ਲਈ ਇੰਨਾ ਹੀ। ਇਹ ਸੀ ਤੁਹਾਡਾ ਲਗਭਗ 100 ਸ਼ਬਦਾਂ ਦਾ Essay ਰੇਲਵੇ ਸਟੇਸ਼ਨ ਦਾ ਦ੍ਰਿਸ਼ ਦੇ ਉੱਤੇ। ਤਾਂ ਜੇ ਤੁਹਾਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਦਿਓ, ਵੀਡੀਓ ਨੂੰ ਕਰ ਦਿਓ ਲਾਈਕ, ਇਸ ਨੂੰ ਕਰ ਦਿਓ ਸ਼ੇਅਰ ਆਪਣੇ ਦੋਸਤਾਂ ਦੇ ਨਾਲ। ਧੰਨਵਾਦ ਪਿਆਰੇ ਬੱਚਿਓ ਅੱਜ ਦੀ ਵੀਡੀਓ ਨੂੰ ਪੂਰੀ ਦੇਖਣ ਦੇ ਲਈ।